ਖਬਰਾਂ ਦੇਖੀਆਂ, ਨਿਊਜ਼ ਦੇਖੀਆਂ ਕਿ ਉਸ ਬੰਦੇ ਦੀ ਜਿਮ ਕਰਦਾ ਸੀ, ਕਾਫੀ ਵਧੀਆ ਬਾਡੀ ਸੀ, ਬਾਡੀ ਬਿਲਡਿੰਗ 'ਚ ਜਾਣਾ ਸੀ, ਬਟ ਓਵਰਡੋਜ਼ ਕਾਰਨ ਉਹਦੀ ਮੌਤ ਹੋ ਗਈ।
ਹੁੰਦਾ ਕੀ ਹੈ, ਓਵਰ ਸਟੀਰੋਇਡ ਦੇ ਨਾਲ ਸਾਡੀ ਬਾਡੀ ਦੇ ਵਿੱਚ ਜਿਹੜੀ ਹਾਰਟ ਬੀਟ ਹੈ ਉਹ ਵੱਧ ਜਾਂਦੀ ਹੈ। ਉਹਦੇ ਕਰਕੇ ਹੁੰਦਾ ਕੀ ਹੈ, ਜਦੋਂ ਹਾਰਟ ਫੇਲੀਅਰ ਹੋ ਜਾਂਦਾ, ਉਹਦੇ ਨਾਲ ਅੱਜ ਕੱਲ੍ਹ ਜ਼ਿਆਦਾਤਰ ਮੌਤਾਂ ਹੋ ਰਹੀਆਂ ਨੇ। ਮੋਸਟਲੀ ਬੱਚੇ ਅੱਜ ਕੱਲ੍ਹ ਦੇ ਕਰਦੇ ਕੀ ਨੇ, ਪ੍ਰੀ ਵਰਕਆਊਟ ਤਾਂ ਉਹ ਲੈ ਹੀ ਰਹੇ ਨੇ, ਨਾਲ ਨਾਲ ਤਿੰਨ ਤਿੰਨ ਚਾਰ ਚਾਰ ਪੈਕੇਟ ਕੌਫੀ ਦੇ ਪੀ ਜਾਂਦੇ ਨੇ, ਹੋਰ ਬਹੁਤ ਚੀਜ਼ਾਂ ਨਾਲ ਐਡ ਕਰ ਲੈਂਦੇ ਨੇ ਜਿਹੜੀਆਂ ਸਮੇਂ ਦੇ ਹਿਸਾਬ ਨਾਲ ਗਲਤ ਹੋ ਜਾਂਦੀਆਂ ਨੇ।
ਤੇ ਸਪਲੀਮੈਂਟ ਲੈਣ ਤੋਂ ਪਹਿਲੇ ਕੀ ਬਾਡੀ ਨੂੰ ਇੱਕ ਵਾਰੀ ਪਹਿਲੇ ਚੈੱਕ ਕਰਵਾਉਣਾ ਚਾਹੀਦਾ ਹੈ ਜਾਂ ਕਿਸੇ ਡਾਕਟਰ ਨੂੰ ਵੀ ਸਲਾਹ ਲੈਣੀ ਚਾਹੀਦੀ ਹੈ? ਕੀ ਇਹ ਜ਼ਰੂਰੀ ਹੈ ਚੀਜ਼ਾਂ?
ਦੇਖੋ, ਇਨ ਫਿਊਚਰ ਕੋਈ ਵੀ ਚੀਜ਼, ਜਿੱਦਾਂ ਤੁਸੀਂ ਸਟੀਰੋਇਡਸ ਲੈ ਰਹੇ ਹੋ ਜਾਂ ਤੁਸੀਂ ਸਪਲੀਮੈਂਟਸ ਲੈ ਰਹੇ ਹੋ, ਓਵਰ ਲੈ ਰਹੇ ਹੋ, ਬਹੁਤ ਜ਼ਿਆਦਾ ਓਵਰ ਲੈ ਰਹੇ ਹੋ, ਉਹਦੇ ਅੱਗੇ ਜਾ ਕੇ ਤੁਹਾਨੂੰ ਨੁਕਸਾਨ ਹੀ ਨੁਕਸਾਨ ਨੇ। ਉਹ ਤੁਹਾਨੂੰ ਇਸ ਟਾਈਮ ਨਹੀਂ ਪਤਾ ਲੱਗਣੇ।
ਸਤਿ ਸ਼੍ਰੀ ਅਕਾਲ, Punjabi Bulletin ਦੇਖ ਰਹੇ ਸਾਰੇ ਸਰੋਤਿਆਂ ਦਾ ਮੈਂ ਤਰੁਣ ਨਈਅਰ ਨਿੱਘਾ ਸਵਾਗਤ ਕਰਦਾ। ਅੱਜ ਅਸੀਂ ਗੱਲਬਾਤ ਕਰਾਂਗੇ ਸਪਲੀਮੈਂਟ ਨੂੰ ਲੈ ਕੇ। ਕਾਫੀ ਲੋਕਾਂ ਦੇ ਵਿੱਚ ਟ੍ਰੈਂਡ ਚੱਲ ਰਿਹਾ ਕਿ ਅਸੀਂ ਸਪਲੀਮੈਂਟ ਖਾਵਾਂਗੇ ਤਾਂ ਸਾਡੀ ਬਾਡੀ ਬਣੇਗੀ। ਕਿਸੇ ਵੀ ਜਿਮ ਦੇ ਵਿੱਚ ਜਾ ਕੇ ਦੇਖ ਲਓ, ਹਰ ਬੰਦਾ ਸਪਲੀਮੈਂਟ ਲੈਣ ਦੇ ਪਿੱਛੇ ਹੀ ਭੱਜਦਾ ਜਾ ਰਿਹਾ। ਸੋ ਅੱਜ ਅਸੀਂ ਇਸੇ ਟੌਪਿਕ ਦੇ ਉੱਤੇ ਗੱਲ ਕਰਾਂਗੇ ਤੇ ਪੁੱਛਾਂਗੇ ਸਪਲੀਮੈਂਟ ਦੇ ਕੀ ਕੀ ਫਾਇਦੇ ਨੇ ਤੇ ਸਪਲੀਮੈਂਟ ਦੇ ਕੀ ਕੀ ਨੁਕਸਾਨ ਨੇ, ਕਿਉਂਕਿ ਹਰ ਚੀਜ਼ ਦੇ ਫਾਇਦੇ ਵੀ ਹੁੰਦੇ ਆ ਤੇ ਨੁਕਸਾਨ ਵੀ ਹੁੰਦੇ ਆ। ਸੋ ਇਸੇ ਗੱਲਬਾਤ ਨੂੰ ਕਰਨ ਦੇ ਲਈ ਅੱਜ ਅਸੀਂ ਪਹੁੰਚੇ ਹੋਏ ਹਾਂ ਜੇਕੇ ਫਿਟਨੈਸ ਹੱਬ ਦੇ ਵਿੱਚ ਤੇ ਗੱਲਬਾਤ ਕਰਾਂਗੇ ਮਲਕੀਤ ਭਾਜੀ ਦੇ ਨਾਲ ਤੇ ਪੁੱਛਾਂਗੇ ਸਪਲੀਮੈਂਟ ਦੇ ਕੀ ਕੀ ਫਾਇਦੇ ਨੇ ਤੇ ਕੀ ਕੀ ਨੁਕਸਾਨ ਨੇ, ਕੀ ਸਾਨੂੰ ਸਪਲੀਮੈਂਟ ਲੈਣਾ ਚਾਹੀਦਾ ਹੈ ਤੇ ਕਿਸ ਤਰੀਕੇ ਦੇ ਨਾਲ ਜੇ ਲੈਣਾ ਚਾਹੀਦਾ ਹੈ ਤੇ ਉਹਨੂੰ ਖਾਣਾ ਹੈ ਆਪਾਂ। ਸੋ ਭਾਜੀ, ਪਹਿਲੇ ਤਾਂ ਤੁਹਾਡਾ Punjabi Bulletin ਦੇ ਵਿੱਚ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਤੇ ਜਿਵੇਂ ਕਿ ਅੱਜ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਸਪਲੀਮੈਂਟ ਦੇ ਉੱਤੇ, ਕਾਫੀ ਲੋਕਾਂ ਦੇ ਵਿੱਚ ਹੋ ਰਿਹਾ ਕਿ ਅਸੀਂ ਜਿਮ ਦੇ ਵਿੱਚ ਆ ਰਹੇ ਹਾਂ ਤੇ ਆਪਾਂ ਸਪਲੀਮੈਂਟ ਲੈਣਾ ਹੀ ਲੈਣਾ। ਸਭ ਤੋਂ ਪਹਿਲਾਂ ਤਾਂ ਮੈਂ ਇਹ ਜਾਣਨਾ ਚਾਹਾਂਗਾ ਕਿ ਸਪਲੀਮੈਂਟ ਦੇ ਕੀ ਫਾਇਦੇ ਹੈਗੇ ਵੀ ਨੇ?
ਦੇਖੋ ਜੀ, ਸਪਲੀਮੈਂਟ ਦੇ ਫਾਇਦੇ, ਜੇ ਤੁਸੀਂ ਆਪਣੀ ਨਾਰਮਲ ਡਾਈਟ ਦੇ ਵਿੱਚ ਸਾਰੇ ਇੰਗਰੀਡੀਐਂਟਸ ਨਹੀਂ ਲੈ ਪਾ ਰਹੇ, ਫਿਰ ਤੁਹਾਨੂੰ ਸਪਲੀਮੈਂਟ ਲੈਣਾ ਬਹੁਤ ਜ਼ਰੂਰੀ ਹੈ। ਜੇ ਤੁਸੀਂ ਆਪਣੀ ਬੈਲੈਂਸ ਡਾਈਟ ਦੇ ਨਾਲ ਤੁਸੀਂ ਪ੍ਰੋਪਰ ਆਪਣੀ ਐਕਸਰਸਾਈਜ਼ ਕਰ ਰਹੇ ਹੋ, ਤੁਸੀਂ ਆਪਣੀ ਬੈਲੈਂਸ ਡਾਈਟ ਲੈ ਰਹੇ ਹੋ, ਫਿਰ ਤੁਹਾਨੂੰ ਸਪਲੀਮੈਂਟ ਲੈਣ ਦੀ ਕੋਈ ਜ਼ਰੂਰਤ ਨਹੀਂ ਹੈ।
ਓਕੇ, ਤੇ ਜਿਵੇਂ ਕਿ ਅੱਜ ਕੱਲ ਦੇਖਿਆ ਜਾ ਰਿਹਾ ਕਿ ਜਿਮ ਦੇ ਵਿੱਚ ਕੋਈ ਸਟਾਰਟ ਵੀ ਜਿਮ ਵਿੱਚ ਆ ਕੇ ਕਰ ਰਿਹਾ, ਸਭ ਤੋਂ ਪਹਿਲਾਂ ਉਹਦਾ ਕੁਐਸਚਨ ਇਹ ਹੁੰਦਾ ਕਿ ਮੈਂ ਕਿਹੜਾ ਸਪਲੀਮੈਂਟ ਲਵਾਂ। ਕਿ ਸਟਾਰਟਿੰਗ ਦੇ ਵਿੱਚ ਹੀ ਉਹਨੂੰ ਸਪਲੀਮੈਂਟ ਲੈਣਾ ਸ਼ੁਰੂ ਕਰ ਦੇਣਾ ਚਾਹੀਦਾ?
ਦੇਖੋ ਜੀ, ਸਟਾਰਟਿੰਗ ਦੇ ਵਿੱਚ ਆਪਾਂ ਨੂੰ ਜਦੋਂ ਵੀ ਸਟਾਰਟ ਕਰਨਾ ਹੈ, ਜੇ ਤੁਸੀਂ ਵਧੀਆ ਬਾਡੀ ਬਿਲਡਿੰਗ ਕਰਨਾ ਚਾਹੁੰਦੇ ਹੋ, ਤੁਹਾਨੂੰ ਪ੍ਰੋਟੀਨ ਦੇ ਨਾਲ ਹੀ ਸਟਾਰਟ ਕਰਨਾ ਚਾਹੀਦਾ ਹੈ। ਨੈਚੁਰਲ ਵੇ ਪ੍ਰੋਟੀਨ ਜਿਹੜਾ ਹੁੰਦਾ, ਉਹਦੇ ਨਾਲ ਤੁਸੀਂ ਸਟਾਰਟ ਕਰੋ।
ਓਕੇ, ਤੇ ਜਿਵੇਂ ਕਿ ਹੁਣ ਦੇਖਿਆ ਜਾ ਰਿਹਾ ਅੱਜ ਕੱਲ ਲੋਕਾਂ ਦੇ ਵਿੱਚ ਸਪਲੀਮੈਂਟ ਓਵਰਡੋਜ਼ ਵੀ ਕਈ ਕਰ ਦਿੰਦੇ ਨੇ। ਜੋ ਜਿਮ ਦੇ ਵਿੱਚ ਆ ਰਹੇ ਆ, ਜਿਮ ਦੇ ਵਿੱਚ ਪ੍ਰੋਪਰ ਐਕਸਰਸਾਈਜ਼ ਲਗਾ ਨਹੀਂ ਰਹੇ, ਬਟ ਸਪਲੀਮੈਂਟ ਓਵਰਡੋਜ਼ ਤੇ ਓਵਰਡੋਜ਼ ਲੈ ਰਹੇ ਆ ਕਿ ਆਪਾਂ ਸਿਰਫ ਸਪਲੀਮੈਂਟ ਖਾਵਾਂਗੇ ਤੇ ਸਾਡੀ ਬਾਡੀ ਬਣ ਜਾਏਗੀ।
ਦੇਖੋ ਜੀ, ਓਵਰਡੋਜ਼ ਲੈਣਾ ਤਾਂ ਬਿਲਕੁਲ ਗਲਤ ਹੈ। ਜੇ ਤੁਸੀਂ ਆਪਣੀ ਨੈਚੁਰਲ ਡਾਈਟ ਲੈ ਰਹੇ ਹੋ, ਨਾਲ ਤੁਸੀਂ ਪ੍ਰੋਟੀਨ ਵੀ ਲੈ ਰਹੇ ਹੋ, ਤੁਸੀਂ ਉਹਨੂੰ ਤਰੀਕੇ ਦੇ ਨਾਲ ਲਓ, ਉਹਨੂੰ ਪੂਰੇ ਤਰੀਕੇ ਦੇ ਨਾਲ ਯੂਜ਼ ਕਰੋ, ਫਿਰ ਉਹਦਾ ਕੋਈ ਨੁਕਸਾਨ ਨਹੀਂ। ਜੇ ਤੁਸੀਂ ਓਵਰਡੋਜ਼ ਕਰਦੇ ਹੋ, ਉਹਦੇ ਨਾਲ ਤੁਹਾਡਾ ਲਿਵਰ ਔਰ ਤੁਹਾਡੀ ਕਿਡਨੀ ਡੈਮੇਜ ਹੋਣ ਦਾ ਖਤਰਾ ਜ਼ਿਆਦਾ ਵੱਧ ਸਕਦਾ।
ਤੇ ਤੇ ਉਹ ਲੋਕੀ ਸਪਲੀਮੈਂਟ ਲੈ ਸਕਦੇ ਨੇ ਜਿਹੜੇ ਕਿ ਜਿਮ ਕਰਦੇ ਹੀ ਨਹੀਂ ਨੇ?
ਨਹੀਂ, ਦੇਖੋ, ਜਿਹੜੇ ਆਮ ਲੋਕ ਬਿਲਕੁਲ ਆਪਣਾ ਵਰਕਆਊਟ ਨਹੀਂ ਕਰ ਰਹੇ, ਆਪਣੀ ਡੇਲੀ ਰੂਟੀਨ ਦੇ ਵਿੱਚ ਆਪਣਾ ਕੰਮ ਕਰਦੇ ਨੇ, ਉਹਨਾਂ ਨੂੰ ਸਪਲੀਮੈਂਟ ਲੈਣ ਦੀ ਲੋੜ ਨਹੀਂ ਹੈਗੀ ਬਿਲਕੁਲ ਵੀ, ਕਿਉਂਕਿ ਸਾਡੀ ਬਾਡੀ ਦੇ ਵਿੱਚ ਨੈਚੁਰਲ ਜਿਹੜੇ ਸਪਲੀਮੈਂਟਸ ਦੀ ਲੋੜ ਹੁੰਦੀ ਹੈ, ਉਹ ਸਾਡੀ ਬਾਡੀ ਪ੍ਰੋਡਿਊਸ ਕਰਦੀ ਰਹਿੰਦੀ ਹੈ।
ਤੇ ਜੇ ਉਹ ਸਪਲੀਮੈਂਟ ਲੈ ਲੈਣ ਤੇ ਉਹਨਾਂ ਦੇ ਕੀ ਨੁਕਸਾਨ ਹੋ ਸਕਦੇ ਨੇ?
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਜਿੱਦਾਂ ਕਿ ਜੇ ਕੋਈ ਵਰਕਆਊਟ ਨਹੀਂ ਕਰ ਰਿਹਾ ਤੇ ਜੇ ਉਹ ਸਪਲੀਮੈਂਟ ਲੈਂਦਾ ਪਿਆ ਕੰਟੀਨਿਊਸਲੀ, ਤੇ ਉਹਦੇ ਵਿੱਚ ਉਹਨਾਂ ਦੀ ਕਿਡਨੀਜ਼ ਹਾਰਮ ਹੋ ਸਕਦੀਆਂ ਨੇ ਤੇ ਲਿਵਰ ਡੈਮੇਜ ਹੋ ਸਕਦਾ।
ਓਕੇ, ਤੇ ਜੇ ਕਈ ਲੋਕੀ ਕੀ ਕਰਦੇ ਨੇ ਕਿ ਆਪਾਂ ਜਿਮ ਦੇ ਵਿੱਚ ਆਏ ਹੈਗੇ ਆ, ਸਵੇਰੇ ਜਿਮ ਆਏ ਆ, ਸਵੇਰੇ ਵੀ ਸਪਲੀਮੈਂਟ ਲੈ ਲਿਆ, ਸ਼ਾਮੀ ਆਏ ਆ, ਸ਼ਾਮੀ ਵੀ ਸਪਲੀਮੈਂਟ ਲੈ ਲਿਆ, ਤੇ ਇੱਕ ਸਪਲੀਮੈਂਟ ਆਪਾਂ ਸ਼ੌਂਕ ਦੇ ਤੌਰ ਤੇ ਵੀ ਲੈ ਲਿਆ। ਕਈ ਜਿੱਦਾਂ ਕਾਲਜ ਵਿੱਚ ਜਾਂਦੇ ਨੇ ਜਾਂ ਕਿਤੇ ਕੰਮ ਤੇ ਜਾਂਦੇ ਨੇ, ਉੱਥੇ ਵੀ ਸਪਲੀਮੈਂਟ ਦੀ ਬੋਟਲ ਨੂੰ ਭਰ ਕੇ ਲੈ ਜਾਂਦੇ ਨੇ। ਕੀ ਉਹ ਇੰਨੇ ਹੀ ਵਾਰੀ ਸਪਲੀਮੈਂਟ ਲੈਣਾ ਉਹਨਾਂ ਨੂੰ ਚਾਹੀਦਾ ਜਾਂ ਦਿਨ ਦੇ ਵਿੱਚ ਇੱਕ ਵਾਰੀ ਹੀ ਸਪਲੀਮੈਂਟ ਜ਼ਰੂਰੀ ਹੁੰਦਾ ਬਸ?
ਦੇਖੋ, ਜੇ ਤੁਸੀਂ ਇੱਕ ਦਿਨ ਦੇ ਵਿੱਚ ਇੱਕ ਵਾਰੀ ਵਰਕਆਊਟ ਕਰ ਰਹੇ ਹੋ ਤਾਂ ਤੁਸੀਂ ਇੱਕ ਦਿਨ ਦੇ ਵਿੱਚ ਇੱਕ ਵਾਰੀ ਪ੍ਰੋਟੀਨ ਲੈ ਸਕਦੇ ਹੋ, ਜਾਂ ਤੁਸੀਂ ਜਿਹੜੇ ਸਪਲੀਮੈਂਟਸ ਆਉਂਦੇ ਨੇ ਸਾਡੇ ਅਮੀਨੋ ਐਸਿਡਸ ਵਗੈਰਾ ਨੇ, ਉਹ ਤੁਸੀਂ ਲੈ ਸਕਦੇ ਹੋ। ਜੇ ਤੁਸੀਂ ਦੋ ਵਾਰੀ ਵਰਕਆਊਟ ਕਰ ਰਹੇ ਹੋ, ਅਮੀਨੋ ਐਸਿਡਸ ਨੂੰ ਤੁਸੀਂ ਇੱਕ ਵਾਰੀ ਰੱਖੋ ਤੇ ਜਿਹੜਾ ਪ੍ਰੋਟੀਨ ਹੈ ਉਹ ਤੁਸੀਂ ਦੋ ਵਾਰ ਵੀ ਕੰਜ਼ਿਊਮ ਕਰ ਸਕਦੇ ਹੋ।
ਓਕੇ, ਤੇ ਜੇ ਹੁਣ ਕੋਈ ਬੰਦਾ ਆਂਦਾ, ਉਹ ਕਹਿੰਦਾ ਮੈਂ ਜਿਮ ਕਰਨਾ ਹੈ, ਮੈਂ ਬਾਡੀ ਬਣਾਉਣੀ ਹੈ, ਬਟ ਮੈਂ ਸਪਲੀਮੈਂਟ ਨਹੀਂ ਖਾਣਾ, ਉਹਦੇ ਵਾਸਤੇ ਕੀ ਖਾਣਾ ਜ਼ਰੂਰੀ ਹੋ ਸਕਦਾ ਜਾਂ ਫਿਰ ਉਹਨੂੰ ਸਪਲੀਮੈਂਟ ਹੀ ਖਾਣਾ ਪਵੇਗਾ?
ਹੂੰ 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 ਨਹੀਂ, ਜੇ ਕੋਈ ਬਿਨਾਂ ਸਪਲੀਮੈਂਟ ਤੋਂ ਵੀ ਬਾਡੀ ਬਣਾਉਣਾ ਚਾਹੁੰਦਾ ਜਾਂ ਫਿਟ ਰਹਿਣਾ ਚਾਹੁੰਦਾ, ਨਾਰਮਲੀ ਫਿਟ ਰਹਿਣਾ ਚਾਹੁੰਦਾ, ਨਾਰਮਲੀ ਫਿਟ ਰਹਿਣ ਦੇ ਵਾਸਤੇ ਦੇਖੋ ਨੈਚੁਰਲ ਡਾਈਟ ਹੈਗੀ, ਆਪਣੀ ਬੈਲੈਂਸ ਡਾਈਟ ਰੱਖੋ, ਵਧੀਆ ਤਰੀਕੇ ਨਾਲ ਖਾਓ ਔਰ ਵਧੀਆ ਭੋਜਨ ਖਾਓ।
ਓਕੇ, ਤੇ ਕਈ ਲੋਕੀ ਕਰਦੇ ਨੇ ਸਪਲੀਮੈਂਟ ਆਪਾਂ weight lose ਵਾਸਤੇ ਵੀ ਯੂਜ਼ ਕਰਦੇ ਨੇ, ਕਈ weight gain ਵਾਸਤੇ ਵੀ ਕਰਦੇ ਨੇ। ਕੀ weight lose ਵਾਸਤੇ ਵੀ ਸਪਲੀਮੈਂਟ ਆਉਂਦੇ ਨੇ?
ਹਾਂਜੀ, weight loss ਵਾਸਤੇ ਤੁਹਾਡੇ ਬੜੇ ਤਰ੍ਹਾਂ ਦੇ ਸਪਲੀਮੈਂਟਸ ਆਉਂਦੇ ਨੇ, ਫੈਟ ਬਰਨਰਸ ਆਉਂਦੇ ਨੇ, LRG9 ਵਗੈਰਾ, ਹੋਰ ਕਾਫੀ ਚੀਜ਼ਾਂ ਆਉਂਦੀਆਂ ਨੇ, ਬਟ ਉਹਨੂੰ ਵੀ ਯੂਜ਼ ਕਰਨ ਦਾ ਇੱਕ ਤਰੀਕਾ ਹੁੰਦਾ ਔਰ ਤਰੀਕੇ ਦੇ ਨਾਲ ਯੂਜ਼ ਕਰਨਾ ਉਸਨੂੰ।
ਕਿਸ ਤਰੀਕੇ ਦੇ ਨਾਲ ਸਪਲੀਮੈਂਟ ਨੂੰ ਯੂਜ਼ ਕਰਨਾ ਚਾਹੀਦਾ ਸਾਨੂੰ?
ਦੇਖੋ, ਸਪਲੀਮੈਂਟ ਤੁਸੀਂ ਜਦੋਂ ਵੀ ਯੂਜ਼ ਕਰਨਾ, ਤੁਸੀਂ ਕਿਹੜੇ ਤਰੀਕੇ ਦਾ ਸਪਲੀਮੈਂਟ ਯੂਜ਼ ਕਰ ਰਹੇ ਹੋ ਜਾਂ ਕਿਹੜਾ ਸਪਲੀਮੈਂਟ ਯੂਜ਼ ਕਰ ਰਹੇ ਹੋ, ਇਹ ਤੁਸੀਂ ਆਪਣੇ ਟ੍ਰੇਨਰ ਦੇ ਨਾਲ ਜਾਂ ਆਪਣੇ ਡਾਈਟੀਸ਼ੀਅਨ ਦੇ ਨਾਲ ਤੁਸੀਂ ਸਲਾਹ ਕਰਕੇ ਉਹਨੂੰ ਯੂਜ਼ ਕਰ ਸਕਦੇ ਹੋ।
ਤੇ ਕੁਝ ਲੋਕੀ ਸਪਲੀਮੈਂਟ ਲੈਣ ਦੇ ਲਈ ਮਾਰਕੀਟ ਵਿੱਚ ਚਲੇ ਜਾਂਦੇ ਨੇ, ਉਹਨਾਂ ਨੂੰ ਬਿਲਕੁਲ ਵੀ ਨੌਲੇਜ ਨਹੀਂ ਹੁੰਦੀ ਕਿ ਅਸੀਂ ਕਿਹੜਾ ਸਪਲੀਮੈਂਟ ਲੈਣਾ, ਤੇ ਕੁਝ ਦੁਕਾਨਦਾਰ ਕਰਦੇ ਨੇ ਕਿ ਸਾਨੂੰ ਇਹਦੇ ਵਿੱਚ ਫਾਇਦਾ ਹੋ ਰਿਹਾ, ਉਹ ਸਪਲੀਮੈਂਟ ਉਹਨੂੰ ਲੈ ਕੇ ਭੇਜ ਦਿੰਦੇ ਨੇ। ਕੀ ਇਹਦੇ ਵਿੱਚ ਨੁਕਸਾਨ ਹੋ ਸਕਦੇ ਨੇ?
ਹੂੰ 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 ਨੁਕਸਾਨ ਦੇਖੋ, ਬਿਨਾਂ ਨੌਲੇਜ ਤੋਂ ਕੋਈ ਵੀ ਸਪਲੀਮੈਂਟ ਨਾ ਲਵੋ। ਤੁਸੀਂ ਕੋਈ ਵੀ ਸਪਲੀਮੈਂਟ ਲੈਣਾ, ਮੈਂ ਫਿਰ ਕਹਿ ਰਿਹਾ, ਆਪਣੇ ਡਾਈਟੀਸ਼ੀਅਨ ਤੋਂ ਪੁੱਛ ਕੇ ਜਾਂ ਆਪਣੇ ਟ੍ਰੇਨਰ ਤੋਂ ਪੁੱਛ ਕੇ ਲਵੋ। ਜੇ ਤੁਹਾਨੂੰ ਜਿਸ ਚੀਜ਼ ਦੀ ਲੋੜ ਹੈ, ਉਹੀ ਚੀਜ਼ ਦਾ ਸਪਲੀਮੈਂਟ ਤੁਸੀਂ ਲਓ। ਜੇ ਪ੍ਰੋਟੀਨ ਦੀ ਲੋੜ ਹੈ, ਪ੍ਰੋਟੀਨ ਲਓ। ਜੇ ਤੁਸੀਂ ਫੈਟ ਬਰਨਰ ਤੁਹਾਡਾ ਟ੍ਰੇਨਰ ਤੁਹਾਨੂੰ ਕਹਿੰਦਾ, ਉਹ ਯੂਜ਼ ਕਰੋ। ਤੁਸੀਂ ਜਿਹੜਾ ਪ੍ਰੋਟੀਨ ਤੁਹਾਨੂੰ ਤੁਹਾਡਾ ਫੈਟ ਆਪਣਾ ਜਿਮ ਟ੍ਰੇਨਰ ਕਹਿ ਰਿਹਾ ਜਾਂ ਤੁਹਾਡਾ ਡਾਈਟੀਸ਼ੀਅਨ ਕਹਿ ਰਿਹਾ, ਤੁਸੀਂ ਉਹ ਯੂਜ਼ ਕਰੋ।
ਤੇ ਜਿਵੇਂ ਕਿ ਹੁਣ ਤੁਸੀਂ ਜੇਕੇ ਫਿਟਨੈਸ ਹੱਬ ਤੁਸੀਂ ਚਲਾਉਂਦੇ ਹੈਗੇ ਹੋ, ਤੁਹਾਡੀ ਅਸੀਂ ਜੇ ਗੱਲ ਕਰੀਏ, ਤੁਹਾਡੀ ਜੇ ਰਾਏ ਲਈਏ ਆਪਾਂ, ਤੇ ਕਿਹੜਾ ਸਾਨੂੰ ਸਪਲੀਮੈਂਟ ਸਾਡੇ ਦਰਸ਼ਕਾਂ ਨੂੰ, ਜੇ ਉਹਨਾਂ ਨੂੰ ਨੌਲੇਜ ਵਿੱਚ ਦੇਣੇ ਹੋਵੇ ਕਿ ਕਿਹੜਾ ਸਪਲੀਮੈਂਟ ਉਹਨਾਂ ਨੂੰ ਯੂਜ਼ ਕਰਨਾ ਚਾਹੀਦਾ?
ਦੇਖੋ, ਇੱਕ ਅੱਜ ਦੀ ਰੂਟੀਨ ਦੇ ਵਿੱਚ ਸਭ ਤੋਂ ਜ਼ਿਆਦਾ ਸਾਨੂੰ ਪ੍ਰੋਟੀਨ ਡੈਫੀਸ਼ੀਐਂਸੀ ਆਉਂਦੀ, ਕਿਉਂਕਿ ਅਸੀਂ ਪ੍ਰੋਪਰ ਪੂਰੇ ਦਿਨ ਦੇ ਵਿੱਚ ਪ੍ਰੋਟੀਨ ਆਪਣਾ ਪੂਰਾ ਨਹੀਂ ਕਰ ਪਾਉਂਦੇ ਜਿੰਨਾ ਅਸੀਂ ਵਰਕਆਊਟ ਕਰਦੇ ਹਾਂ। ਜੇ ਤੁਸੀਂ ਯੂਜ਼ ਕਰਨਾ ਹੈ ਤਾਂ ਤੁਸੀਂ ਸਭ ਤੋਂ ਪਹਿਲਾਂ ਆਪਣਾ ਸਟਾਰਟ ਜਿਹੜਾ ਉਹ ਵੇ ਪ੍ਰੋਟੀਨ ਤੋਂ ਸ਼ੁਰੂ ਕਰ ਸਕਦੇ ਹੋ ਤੁਸੀਂ।
ਓਕੇ, ਤੇ ਵੇ ਪ੍ਰੋਟੀਨ ਦੇ ਵਿੱਚ ਵੀ ਕੁਝ ਅਲੱਗ-ਅਲੱਗ ਟਾਈਪਸ ਆਉਂਦੇ ਨੇ ਜਾਂ ਇੱਕੋ ਤਰੀਕੇ ਦਾ ਆਉਂਦਾ?
ਬਹੁਤ ਸਾਰੇ ਟਾਈਪਸ ਆਉਂਦੇ ਨੇ, ਬਟ ਉਹਦੇ ਵਿੱਚ ਜਦੋਂ ਤੁਸੀਂ ਸਟਾਰਟ ਕਰਨਾ, ਪਹਿਲ ਤੁਹਾਡੀ ਵੇ ਪ੍ਰੋਟੀਨ ਤੋਂ ਹੋਏਗੀ। ਉਸ ਤੋਂ ਬਾਅਦ ਕਈ ਤਰ੍ਹਾਂ ਦੇ ਪ੍ਰੋਟੀਨ ਆਉਂਦੇ ਨੇ, ਅਲੱਗ-ਅਲੱਗ ਪ੍ਰੋਟੀਨ ਹੈ, ਬਲੈਂਡ ਹੈ, ਆਈਸੋਲੇਟ ਹੈ, ਵੇ ਕੰਸਨਟਰੇਟ ਨੇ। ਉਹ ਤੁਸੀਂ ਆਪਣੇ ਟ੍ਰੇਨਰ ਨੂੰ ਪੁੱਛ ਕੇ ਆਪਣੀ ਬਾਡੀ ਦੇ ਹਿਸਾਬ ਨਾਲ ਲੈ ਸਕਦੇ ਹੋ।
ਤੇ ਜੇ ਕੋਈ ਬੰਦਾ ਕਹਿੰਦਾ ਮੈਂ ਸਪਲੀਮੈਂਟ ਨਹੀਂ ਲੈਣਾ, ਉਹਨੂੰ ਆਪਣੀ ਡੇਲੀ ਲਾਈਫ ਦੇ ਵਿੱਚ ਕੀ ਕੀ ਖਾਣ ਦੇ ਲਈ ਚੀਜ਼ਾਂ ਐਡ ਕਰਨੀਆਂ ਚਾਹੀਦੀਆਂ ਕਿ ਜਿਹਦੇ ਨਾਲ ਉਹਦਾ ਪ੍ਰੋਟੀਨ ਪੂਰਾ ਹੋ ਸਕੇ?
ਦੇਖੋ, ਡੇਲੀ ਰੂਟੀਨ ਦੇ ਵਿੱਚ ਤੁਸੀਂ ਜੇ ਤਾਂ ਨਾਨ ਵੈਜ ਖਾਂਦੇ ਹੋ, ਤੁਸੀਂ ਚਿਕਨ ਬ੍ਰੈਸਟ ਲੈ ਸਕਦੇ ਹੋ, ਤੁਸੀਂ ਫਿਸ਼ ਲੈ ਸਕਦੇ ਹੋ, ਅੰਡੇ ਖਾ ਸਕਦੇ ਹੋ। ਨਾਨ ਵੈਜ ਵਾਲਿਆਂ ਵਾਸਤੇ ਤਾਂ ਪ੍ਰੋਟੀਨ ਬਹੁਤ ਵਧੀਆ ਹੈਗਾ, ਜਿੱਦਾਂ ਮੰਨ ਲਓ ਚਿਕਨ, ਫਿਸ਼, ਅੰਡੇ, ਬਹੁਤ ਕੁਝ ਮਿਲ ਜਾਂਦਾ। ਗੱਲ ਆ ਕੇ ਮੁੱਕਦੀ ਹੈ ਵੈਜੀਟੇਰੀਅਨ ਤੇ। ਵੈਜੀਟੇਰੀਅਨ ਦਾ ਪ੍ਰੋਟੀਨ ਪੂਰਾ ਨਹੀਂ ਹੋ ਪਾਉਂਦਾ। ਉਹਦੇ ਵਾਸਤੇ ਤੁਸੀਂ ਆਪਣੀਆਂ ਦਾਲਾਂ ਤੁਸੀਂ ਯੂਜ਼ ਕਰ ਸਕਦੇ ਹੋ, ਵਾਈਟ ਚਨਾ ਯੂਜ਼ ਕਰ ਸਕਦੇ ਹੋ, ਰਾਜਮਾ ਯੂਜ਼ ਕਰ ਸਕਦੇ ਹੋ। ਹੋਰ ਤਾਂ ਕਾਫੀ ਪ੍ਰੋਟੀਨਸ ਵਗੈਰਾ ਆ ਜਾਂਦੇ ਨੇ ਸਬਜ਼ੀਆਂ ਦੇ ਵਿੱਚ, ਜਿੱਦਾਂ ਕਿ ਹਰੀਆਂ ਸਬਜ਼ੀਆਂ ਹੋ ਗਈਆਂ, ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ।
ਓਕੇ, ਤੇ ਕੁਝ ਫੀਮੇਲਸ ਹੁੰਦੀਆਂ, ਉਹ ਵੀ weight lose ਦੇ ਪਿੱਛੇ ਜ਼ਿਆਦਾ ਭੱਜਦੀਆਂ, ਉਹਨਾਂ ਨੂੰ ਸਪਲੀਮੈਂਟ ਕੀ ਯੂਜ਼ ਕਰਨਾ ਚਾਹੀਦਾ ਹੈ? ਕਿ ਉਹਨਾਂ ਵਾਸਤੇ ਸਪਲੀਮੈਂਟ ਠੀਕ ਰਹਿੰਦਾ ਯੂਜ਼ ਕਰਨਾ?
ਦੇਖੋ, ਜਿਹੜੀ ਹਿਊਮਨ ਬਾਡੀ ਹੈ, ਉਹ ਚਾਹੇ ਲੇਡੀ ਦੀ ਹੈ, ਚਾਹੇ ਉਹ ਜੈਂਟਸ ਦੀ, ਉਹ ਸੇਮ ਹੈਗੀ ਹੈ। ਅੰਦਰ ਜਿਹੜੇ ਆਰਗਨਸ ਨੇ ਸਾਡੇ ਸੇਮ ਹੁੰਦੇ ਨੇ, ਸਾਨੂੰ ਸੇਮ ਜੋ ਵੀ ਚੀਜ਼ ਦੀ ਨੀਡ ਹੈ ਸੇਮ ਹੁੰਦੀ ਹੈ। ਹਾਂ, ਲੇਡੀਜ਼ ਵੀ ਯੂਜ਼ ਕਰ ਸਕਦੇ ਨੇ। ਮੈਂ ਹਰ ਵਾਰੀ ਤੁਹਾਨੂੰ ਕਹਿੰਦਾ ਕਿ ਬਸ ਜਦੋਂ ਵੀ ਯੂਜ਼ ਕਰਨਾ, ਆਪਣੇ ਟ੍ਰੇਨਰ ਨੂੰ ਜਾਂ ਡਾਈਟੀਸ਼ੀਅਨ ਨੂੰ ਪੁੱਛ ਕੇ ਤਰੀਕੇ ਦੇ ਨਾਲ ਯੂਜ਼ ਕਰਨਾ।
ਕੁਝ ਲੋਕਾਂ ਦਾ ਮੋਟਿਵ ਹੁੰਦਾ ਕਿ ਅਸੀਂ ਅੱਗੇ ਬਾਡੀ ਬਿਲਡਿੰਗ ਦੇ ਵਿੱਚ ਜਾਣਾ, ਉਹ ਬਾਡੀ ਬਿਲਡਿੰਗ ਦੇ ਲਈ ਸਪਲੀਮੈਂਟ ਤੇ ਸਪਲੀਮੈਂਟ ਲੈਂਦੇ ਨੇ। ਕੀ ਉਹਨਾਂ ਵਾਸਤੇ ਕਿੰਨੀ ਕੁ ਡੋਜ਼ ਸਪਲੀਮੈਂਟ ਦੀ ਜ਼ਰੂਰੀ ਹੁੰਦੀ? ਕਿਉਂਕਿ ਕਈ ਵਾਰੀ ਆਪਾਂ ਖਬਰਾਂ ਦੇਖੀਆਂ, ਨਿਊਜ਼ ਦੇਖੀਆਂ ਕਿ ਉਸ ਬੰਦੇ ਦੀ ਜਿਮ ਕਰਦਾ ਸੀ, ਕਾਫੀ ਵਧੀਆ ਬਾਡੀ ਸੀ, ਬਾਡੀ ਬਿਲਡਿੰਗ 'ਚ ਜਾਣਾ ਸੀ, ਬਟ ਓਵਰਡੋਜ਼ ਕਾਰਨ ਉਹਦੀ ਮੌਤ ਹੋ ਗਈ। ਕੀ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਵੀ ਸਪਲੀਮੈਂਟ ਯੂਜ਼ ਕਰਨਾ ਚਾਹੀਦਾ ਤਾਂ ਕਿ ਉਹ ਵੀ ਉਹਨੂੰ ਓਵਰਡੋਜ਼ ਦੇ ਵਿੱਚ ਨਾ ਯੂਜ਼ ਕਰਨ?
ਦੇਖੋ, ਜਿੱਦਾਂ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਬਾਡੀ ਬਿਲਡਿੰਗ ਚੱਲ ਰਹੀ ਹੈ, ਸਾਡੇ ਕੋਲ ਵੀ ਕਾਫੀ ਬॉयਜ਼ ਆਉਂਦੇ ਨੇ ਜਿਹੜੇ ਬਹੁਤ ਜ਼ਿਆਦਾ ਕਾਹਲੀ ਕਰਦੇ ਨੇ, ਬਹੁਤ ਜ਼ਿਆਦਾ ਆਪਣੇ ਆਪ ਨੂੰ ਕਹਿੰਦੇ ਨੇ ਕਿ ਅਸੀਂ ਅੱਜ ਆਏ ਹਾਂ ਤੇ ਸਾਡੀ 2 ਮਹੀਨੇ ਦੇ ਵਿੱਚ ਬਾਡੀ ਬਣ ਜਾਵੇ। ਕਦੀ ਵੀ ਤੁਸੀਂ ਬਾਡੀ ਬਣਾਉਣੀ ਹੈ ਜਾਂ ਤੁਸੀਂ ਮੰਨ ਲਓ ਤੁਹਾਡਾ ਗੋਲ ਬਾਡੀ ਬਿਲਡਿੰਗ ਦਾ ਹੀ ਹੈ, ਤੁਸੀਂ ਉਸ ਚੀਜ਼ ਨੂੰ ਆਪਣੇ ਟ੍ਰੇਨਰ ਦੀ ਹੈਲਪ ਦੇ ਨਾਲ ਕਰੋ। ਕੋਈ ਵੀ ਸਪਲੀਮੈਂਟਸ ਹੈ ਜਾਂ ਕੋਈ ਵੀ ਚੀਜ਼ ਹੈ, ਉਹ ਆਪਣੇ ਟ੍ਰੇਨਰ ਨੂੰ ਪੁੱਛ ਕੇ ਕਰੋ। ਜਿੱਥੋਂ ਤੱਕ ਮੈਂ ਕਹਿੰਦਾ, ਸਟੀਰੋਇਡ ਜਿਹੜਾ ਉਹ ਕੋਸ਼ਿਸ਼ ਕਰੋ ਕਿ ਅਵੋਇਡ ਕਰੋ। ਜੇ ਤੁਸੀਂ ਇਨ ਕੇਸ ਸਟੀਰੋਇਡ ਯੂਜ਼ ਕਰ ਵੀ ਰਹੇ ਹੋ, ਉਹ ਤਰੀਕੇ ਦੇ ਨਾਲ ਆਪਣੇ ਟ੍ਰੇਨਰ ਨੂੰ ਪੁੱਛ ਕੇ ਯੂਜ਼ ਕਰੋ। ਜੇ ਤੁਸੀਂ ਮੰਨ ਲਓ ਓਵਰਡੋਜ਼ ਲੈ ਲੈਂਦੇ ਹੋ, ਅੱਜ ਕੱਲ੍ਹ ਤੁਸੀਂ ਕਾਫੀ ਕੁਝ ਦੇਖਦੇ ਪਏ ਹੋ, ਜਿੱਦਾਂ ਮੌਤ ਦੀਆਂ ਖਬਰਾਂ ਆ ਰਹੀਆਂ ਨੇ, ਜਿਮ ਦੇ ਵਿੱਚ ਐਕਸਰਸਾਈਜ਼ ਲਗਾਉਂਦੇ ਦੀ ਮੌਤ ਹੋ ਗਈ। ਹੁੰਦਾ ਕੀ ਹੈ, ਓਵਰ ਸਟੀਰੋਇਡ ਦੇ ਨਾਲ ਸਾਡੀ ਬਾਡੀ ਦੇ ਵਿੱਚ ਜਿਹੜੀ ਹਾਰਟ ਬੀਟ ਹੈ ਉਹ ਵੱਧ ਜਾਂਦੀ ਹੈ। ਉਹਦੇ ਕਰਕੇ ਹੁੰਦਾ ਕੀ ਹੈ, ਜਦੋਂ ਹਾਰਟ ਫੇਲੀਅਰ ਹੋ ਜਾਂਦਾ, ਉਹਦੇ ਨਾਲ ਅੱਜ ਕੱਲ੍ਹ ਜ਼ਿਆਦਾਤਰ ਮੌਤਾਂ ਹੋ ਰਹੀਆਂ ਨੇ।
ਓਕੇ, ਤੇ ਹੁਣ ਕਈ ਕੀ ਆਪਾਂ ਇਸ ਚੀਜ਼ ਤਰੀਕੇ ਤੇ ਆਪਾਂ ਇਸ ਚੀਜ਼ ਨੂੰ ਕਿਸ ਤਰੀਕੇ ਨਾਲ ਰੋਕ ਸਕਦੇ ਹੈਗੇ ਆ? ਕਿਉਂਕਿ ਜਿਹੜੇ ਲੋਕੀ ਸਪਲੀਮੈਂਟ ਖਾਂਦੇ ਨੇ, ਉਹ ਕਈ ਇਹ ਵੀ ਕਹਿੰਦੇ ਨੇ ਕਿ ਅੱਜ ਆਪਾਂ ਸਪਲੀਮੈਂਟ ਖਾ ਲਿਆ, ਅੱਜ ਸਾਡੀ ਬਾਡੀ ਨੂੰ ਫਾਇਦਾ ਹੋ ਗਿਆ, ਬਟ ਇਨ ਫਿਊਚਰ ਜਾ ਕੇ ਉਹਨਾਂ ਨੁਕਸਾਨ ਹੁੰਦਾ।
ਦੇਖੋ, ਇਨ ਫਿਊਚਰ ਕੋਈ ਵੀ ਚੀਜ਼, ਜਿੱਦਾਂ ਤੁਸੀਂ ਸਟੀਰੋਇਡਸ ਲੈ ਰਹੇ ਹੋ ਜਾਂ ਤੁਸੀਂ ਸਪਲੀਮੈਂਟਸ ਲੈ ਰਹੇ ਹੋ, ਓਵਰ ਲੈ ਰਹੇ ਹੋ, ਬਹੁਤ ਜ਼ਿਆਦਾ ਓਵਰ ਲੈ ਰਹੇ ਹੋ, ਉਹਦੇ ਅੱਗੇ ਜਾ ਕੇ ਤੁਹਾਨੂੰ ਨੁਕਸਾਨ ਹੀ ਨੁਕਸਾਨ ਨੇ। ਉਹ ਤੁਹਾਨੂੰ ਇਸ ਟਾਈਮ ਨਹੀਂ ਪਤਾ ਲੱਗਣੇ, ਉਹ ਤੁਹਾਨੂੰ ਆਫਟਰ 10 ਇਅਰਸ ਬਾਅਦ ਪਤਾ ਲੱਗਣਗੇ ਬਾਡੀ ਬਿਲਡਿੰਗ ਦੇ ਵਿੱਚ ਜਾ ਕੇ, ਜਦੋਂ ਤੁਸੀਂ ਸਪਲੀਮੈਂਟ ਯੂਜ਼ ਕਰਦੇ ਹੋ ਉਸ ਤੋਂ 10 ਸਾਲ ਬਾਅਦ।
ਕੀ ਕੀ ਨੁਕਸਾਨ ਉਹਨਾਂ ਨੂੰ ਉਸ ਟਾਈਮ ਤੇ ਝੇਲਣੇ ਪੈ ਸਕਦੇ ਨੇ?
ਦੇਖੋ, ਉਸ ਟਾਈਮ ਦੇ ਵਿੱਚ ਉਹਨਾਂ ਨੂੰ ਕਿਡਨੀਜ਼ ਫੇਲੀਅਰ ਜਾਂ ਲੀਵਰ ਡੈਮੇਜ ਜਾਂ ਹੋਰ ਵੀ ਹਾਰਟ ਅਟੈਕਸ ਵਗੈਰਾ ਦੇ, ਜਿੱਦਾਂ ਮੰਨ ਲਓ ਤੁਸੀਂ ਬਲੱਡ ਕਲੌਟ ਜੰਮਣੇ ਸ਼ੁਰੂ ਹੋ ਜਾਂਦੇ ਨੇ, ਇਹ ਦਿੱਕਤਾਂ ਉਹਨਾਂ ਨੂੰ ਆ ਸਕਦੀਆਂ ਨੇ।
ਤੇ ਜਿਹੜੀ ਸਪਲੀਮੈਂਟ ਖਾਣ ਦੇ ਨਾਲ ਮੌਤਾਂ ਹੋ ਰਹੀਆਂ ਹੈਗੀਆਂ, ਲੋਕੀ ਕਹਿ ਰਹੇ ਹੈਗੇ ਕਿ ਅੱਜ ਫਲਾਣਾ ਜਿਮ ਦੇ ਵਿੱਚ ਉਹਨੇ ਸਪਲੀਮੈਂਟ ਲਿੱਤਾ, ਨਾਲ ਹੀ ਉਹ ਡਿੱਗ ਗਿਆ, ਜਾਂ ਕੋਈ ਵਰਕਆਊਟ ਕਰਦਾ ਪਿਆ, ਕਰਦੇ ਕਰਦੇ ਉਹ ਇੱਕਦਮ ਉਹਦੀ ਬਾਂਹ ਇੱਕਦਮ ਟੇਢੀ ਹੋ ਗਈ ਜਾਂ ਲੱਤ ਟੇਢੀ ਹੋ ਗਈ, ਕਿ ਸਪਲੀਮੈਂਟ ਦਾ ਉਹਦੇ ਵਿੱਚ ਰੋਲ ਹੈਗਾ ਜਾਂ ਫਿਰ ਉਹ ਐਕਸਰਸਾਈਜ਼ ਗਲਤ ਲਗਾਉਂਦਾ?
ਦੇਖੋ, ਸਪਲੀਮੈਂਟ ਦਾ ਰੋਲ ਜਿਹੜਾ ਹੈਗਾ, ਜੇ ਤੁਸੀਂ ਆਪਣਾ ਤਰੀਕੇ ਦੇ ਨਾਲ ਯੂਜ਼ ਕਰ ਰਹੇ ਹੋ। ਹੁਣ ਅੱਜ ਕੱਲ੍ਹ ਹੁੰਦਾ ਕੀ ਹੈ, ਅਸੀਂ ਖੁਦ ਦੇਖੀਦਾ, ਅਸੀਂ ਰੋਕੀਦਾ ਟੋਕੀਦਾ, ਮੋਸਟਲੀ ਬੱਚੇ ਅੱਜ ਕੱਲ੍ਹ ਦੇ ਕਰਦੇ ਕੀ ਨੇ, ਪ੍ਰੀ ਵਰਕਆਊਟ ਤਾਂ ਉਹ ਲੈ ਹੀ ਰਹੇ ਨੇ, ਨਾਲ ਨਾਲ ਤਿੰਨ ਤਿੰਨ ਚਾਰ ਚਾਰ ਪੈਕੇਟ ਕੌਫੀ ਦੇ ਪੀ ਜਾਂਦੇ ਨੇ, ਹੋਰ ਬਹੁਤ ਚੀਜ਼ਾਂ ਨਾਲ ਐਡ ਕਰ ਲੈਂਦੇ ਨੇ ਜਿਹੜੀਆਂ ਸਮੇਂ ਦੇ ਹਿਸਾਬ ਨਾਲ ਗਲਤ ਹੋ ਜਾਂਦੀਆਂ ਨੇ। ਦੇਖੋ, ਐਕਸਰਸਾਈਜ਼ ਲਗਾਉਂਦੇ ਲਗਾਉਂਦੇ ਹਾਰਟ ਬੀਟ ਵੱਧ ਜਾਂਦੀ ਹੈ, ਆਕਸੀਜਨ ਲੈਵਲ ਸਾਨੂੰ ਪੂਰਾ ਮਿਲ ਨਹੀਂ ਪਾਉਂਦਾ, ਉਹਦੇ ਕਰਕੇ ਹਾਰਟ ਫੇਲ, ਹਾਰਟ ਅਟੈਕ ਜਾਂ ਦੇਖੋ ਬੇਹੋਸ਼ ਹੋ ਕੇ ਡਿੱਗ ਜਾਂਦੇ ਨੇ ਬੱਚੇ। ਬਾਕੀ ਰਹੀ ਗੱਲ ਐਕਸਰਸਾਈਜ਼ ਲਗਾਉਂਦੇ ਹੋਏ ਬਾਂਹ ਜਿੱਦਾਂ ਤੁਸੀਂ ਕਹਿ ਰਹੇ ਹੋ ਮੁੜ ਗਈ ਜਾਂ ਸ਼ੋਲਡਰ ਮੁੜ ਗਿਆ, ਉਹ ਤੁਸੀਂ ਕੋਈ ਵੀ ਐਕਸਰਸਾਈਜ਼ ਲਗਾਉਣੀ ਹੈ ਆਪਣੇ ਟ੍ਰੇਨਰ ਨੂੰ ਪੁੱਛ ਕੇ, ਸਹੀ ਪੋਸਚਰ ਕੀ ਹੈ ਉਹ ਦੇਖ ਕੇ ਫਿਰ ਤੁਸੀਂ ਲਗਾਓ।
ਠੀਕ ਹੈ ਸਰ, ਜਿਵੇਂ ਕਿ ਹੁਣ ਤੁਸੀਂ ਗੱਲ ਕੀਤੀ ਕੌਫੀ ਨੂੰ ਲੈ ਕੇ ਕਿ ਜਿਮ ਦੇ ਵਿੱਚ ਕਈ ਬੱਚੇ ਤਿੰਨ ਤਿੰਨ ਚਾਰ ਚਾਰ ਪਾਊਚ ਕੌਫੀ ਦੇ ਖਾ ਜਾਂਦੇ ਨੇ। ਸਿੰਪਲ ਕੌਫੀ ਵੀ ਇੱਕ ਕੈਫੀਨ ਹੀ ਹੁੰਦੀ ਹੈਗੀ ਹੈ, ਕੀ ਕੌਫੀ ਦੀ ਵੀ ਓਵਰਡੋਜ਼ ਦੇ ਨਾਲ ਮੌਤ ਹੋ ਸਕਦੀ ਹੈ?
ਨਹੀਂ, ਕੌਫੀ ਦੀ ਓਵਰਡੋਜ਼ ਦੇ ਨਾਲ ਮੌਤ ਨਹੀਂ ਹੋ ਸਕਦੀ, ਬਟ ਕੌਫੀ ਦੀ ਓਵਰਡੋਜ਼ ਨਾਲ ਸਾਡਾ ਬਲੱਡ ਪ੍ਰੈਸ਼ਰ ਵੱਧ ਸਕਦਾ। ਬਲੱਡ ਪ੍ਰੈਸ਼ਰ ਦੇ ਨਾਲ ਫਿਰ ਤੁਹਾਨੂੰ ਪਤਾ ਸਿੱਧਾ ਸਿੱਧਾ ਅਸਰ ਜਿਹੜਾ ਉਹ ਸਾਡੀਆਂ ਕਿਡਨੀਆਂ ਤੇ ਪੈਂਦਾ। ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਦੇਖੋ, ਜਿਹੜੀ ਏਜ ਹੁੰਦੀ ਬੱਚਿਆਂ ਦੀ 18 ਸਾਲ ਤੋਂ ਲੈ ਕੇ 30 ਸਾਲ ਦੇ ਵਿੱਚ, ਉਹ ਜਿਹੜੀ ਕੌਫੀ ਹੈ ਉਹ ਬੱਚਿਆਂ ਨੂੰ ਲੱਗਦਾ ਕਿ ਸਾਨੂੰ ਕੁਝ ਹਾਰਮ ਨਹੀਂ ਕਰ ਰਹੀ, ਬਟ ਆਫਟਰ 30 ਇਅਰਸ ਜਾ ਕੇ ਉਹ ਉਹਨਾਂ ਨੂੰ ਉਹ ਵੀ ਹਾਰਮ ਕਰਨਾ ਸ਼ੁਰੂ ਕਰ ਦਿੰਦੀ ਜੇ ਉਹ ਕੌਫੀ ਦੀ ਓਵਰਡੋਜ਼ ਲੈ ਰਹੇ ਨੇ। ਦਿਨ ਦੇ ਵਿੱਚ ਅਗਰ ਤੁਸੀਂ ਕੌਫੀ ਲੈਣਾ ਚਾਹੁੰਦੇ ਹੋ, ਇੱਕ ਜਿਹੜਾ ਸਿੰਪਲ ਪਾਊਚ ਆਂਦਾ, ਤੁਸੀਂ ਮੋਸਟਲੀ ਇੱਕ ਪਾਊਚ ਬਸ ਉਹੀ ਯੂਜ਼ ਕਰ ਸਕਦੇ ਹੋ।
ਤੇ ਕੌਫੀ ਨੂੰ ਵੀ ਲੈਣ ਦਾ ਸਹੀ ਤਰੀਕਾ ਕੀ ਹੈਗਾ?
ਦੇਖੋ, ਕੌਫੀ ਨੂੰ ਲੈਣ ਦਾ ਜਿਹੜਾ ਸਹੀ ਤਰੀਕਾ ਉਹ ਤੁਹਾਡਾ ਜਿਮ ਦੇ ਵਰਕਆਊਟ ਤੋਂ ਪਹਿਲਾਂ, ਤੁਸੀਂ ਜਿਮ ਵਰਕਆਊਟ ਤੋਂ ਅੱਧਾ ਘੰਟਾ ਪਹਿਲਾਂ ਕੌਫੀ ਪੀ ਸਕਦੇ ਹੋ, ਚਾਹੇ ਉਹ ਤੁਸੀਂ ਸਿੰਪਲ ਪਾਣੀ ਦੇ ਵਿੱਚ ਮਿਲਾ ਕੇ ਪੀ ਲਓ, ਚਾਹੇ ਉਹ ਤੁਸੀਂ ਦੁੱਧ ਦੇ ਨਾਲ ਪੀ ਲਓ, ਚਾਹੇ ਉਹ ਤੁਸੀਂ ਸਿੰਪਲ ਕੌਫੀ ਬਣਾ ਕੇ ਪੀ ਲਓ, ਉਹ ਸਭ ਤੋਂ ਵਧੀਆ ਤਰੀਕਾ। ਬਾਕੀ ਇਹ ਹੈ ਜੇ ਤੁਸੀਂ ਉਹ ਕੌਫੀ ਨੂੰ ਓਵਰਡੋਜ਼ ਲੈਂਦੇ ਹੋ, ਕਈ ਕਰਦੇ ਕੀ ਨੇ, ਕੌਫੀ ਦੇ 4-4 5-5 ਪੈਕੇਟ ਪੀ ਜਾਂਦੇ ਨੇ, ਉਹ ਨੁਕਸਾਨਦਾਇਕ ਹੈ।
ਓਕੇ, ਤੇ ਸਪਲੀਮੈਂਟ ਦੇ ਹੁਣ ਅਸੀਂ ਕਈ ਫਾਇਦੇ ਵੀ ਸਾਨੂੰ ਪਤਾ ਲੱਗ ਰਹੇ ਹੈਗੇ ਨੇ, ਕੁਝ ਨੁਕਸਾਨ ਵੀ ਲੱਗ ਰਹੇ ਨੇ। ਜਿਹੜੇ ਫਾਇਦੇ ਨੇ ਉਹ ਤਾਂ ਚਲੋ ਸਪਲੀਮੈਂਟ ਖਾਣ ਦੇ ਨਾਲ ਪ੍ਰੋਟੀਨ ਪੂਰਾ ਹੁੰਦਾ ਹੈ ਜਾਂ ਸਾਡੇ ਅੰਦਰ ਬਾਡੀ ਦੇ ਵਿੱਚ ਇਮਿਊਨਿਟੀ ਵੱਧਦੀ ਹੈ, ਜੋ ਵੀ ਇਹ ਸਾਰਾ ਕੁਝ ਹੁੰਦਾ ਹੈਗਾ।
ਹੂੰ ਹੂੰ ਹੂੰ
ਤੇ ਨੁਕਸਾਨ ਦੇ ਵਿੱਚ ਸਿਰਫ ਓਵਰਡੋਜ਼ ਦੇ ਨਾਲ ਹੀ ਨੁਕਸਾਨ ਹੁੰਦਾ ਹੈ। ਕਿ ਸਪਲੀਮੈਂਟ ਦੀ ਓਵਰਡੋਜ਼ ਜੇ ਕੋਈ ਬੰਦਾ ਨਾ ਲਵੇ, ਸਿੰਪਲ ਸਪਲੀਮੈਂਟ ਡੇਲੀ ਆਪਣਾ ਪ੍ਰੋਪਰਲੀ ਯੂਜ਼ ਕਰੇ, ਕੀ ਤਾਂ ਵੀ ਉਹਦੇ ਨੁਕਸਾਨ ਹੁੰਦੇ ਨੇ?
ਹੂੰ ਹੂੰ ਨਹੀਂ, ਦੇਖੋ, ਜੇ ਕੋਈ ਵੀ ਸਿੰਪਲ ਤਰੀਕੇ ਨਾਲ ਪ੍ਰੋਟੀਨ ਲੈ ਰਿਹਾ ਜਾਂ ਆਪਣਾ BCA ਲੈ ਰਿਹਾ ਜਾਂ ਕੋਈ ਵੀ ਸਪਲੀਮੈਂਟ ਲੈ ਰਿਹਾ, ਉਹ ਨੈਚੁਰਲ ਤਰੀਕੇ ਨਾਲ ਲੈ ਰਿਹਾ ਜਾਂ ਓਵਰਡੋਜ਼ ਨਹੀਂ ਲੈ ਰਿਹਾ, ਉਹ ਲੌਂਗ ਲਾਈਫ ਚੱਲ ਸਕਦਾ, ਬੜੇ ਵਧੀਆ ਤਰੀਕੇ ਨਾਲ ਆਪਣੀ ਬਾਡੀ ਬਿਲਡਿੰਗ ਕਰ ਸਕਦਾ, ਆਪਣੀ ਗੇਮ ਨੂੰ ਚਲਾ ਸਕਦਾ ਅੱਗੇ।
ਓਕੇ
ਬਟ ਇਹਦਾ ਨੁਕਸਾਨ ਸਿਰਫ ਤੇ ਸਿਰਫ ਓਵਰਡੋਜ਼ ਦੇ ਨਾਲ ਹੈ।
ਓਕੇ, ਤੇ ਜਿਹੜੇ ਬਾਡੀ ਬਿਲਡਿੰਗ ਦੇ ਵਿੱਚ ਲੋਕੀ ਨਹੀਂ ਜਾਂਦੇ, ਉਹ ਡੇਲੀ ਰੂਟੀਨ ਦੇ ਵਿੱਚ ਵੀ ਸਪਲੀਮੈਂਟ ਯੂਜ਼ ਕਰਦੇ ਨੇ, ਕਿ ਉਹਨਾਂ ਨੂੰ ਇਨ ਫਿਊਚਰ ਜਾ ਕੇ ਸਪਲੀਮੈਂਟ ਦੇ ਨੁਕਸਾਨ ਹੋਣਗੇ ਜਾਂ ਨਹੀਂ ਹੋਣਗੇ?
ਦੇਖੋ, ਮੈਂ ਫਿਰ ਤੁਹਾਨੂੰ ਕਹਿ ਰਿਹਾ, ਜੇ ਓਵਰਡੋਜ਼ ਲੈਣਗੇ ਤੇ ਉਹਦਾ ਨੁਕਸਾਨ ਹੈ। ਓਵਰ ਦੇਖੋ, ਤੁਸੀਂ ਖਾਣਾ ਵੀ ਖਾ ਲਓ, ਇੱਕ ਫੁਲਕਾ ਵੱਧ ਖਾ ਲਓ, ਉਹ ਵੀ ਤੁਹਾਡਾ ਢਿੱਡ ਦਰਦ ਸ਼ੁਰੂ ਹੋ ਜਾਂਦਾ।
ਹੂੰ ਹੂੰ ਹੂੰ
ਐਦਾਂ ਹੀ ਸਪਲੀਮੈਂਟ ਤਾਂ ਬੜੀ ਅਲੱਗ ਚੀਜ਼ ਹੈ। ਜੇ ਸਪਲੀਮੈਂਟ ਓਵਰਡੋਜ਼ ਲੈਂਦੇ ਹੋ, ਉਹਦਾ ਨੁਕਸਾਨ ਹੈਗਾ। ਇੱਕ ਨੈਚੁਰਲ ਸਪਲੀਮੈਂਟ ਤੁਸੀਂ ਕੋਈ ਵੀ ਯੂਜ਼ ਕਰ ਰਹੇ ਹੋ, ਤਰੀਕੇ ਨਾਲ ਯੂਜ਼ ਕਰੋ, ਆਪਣੇ ਡਾਈਟੀਸ਼ੀਅਨ ਨੂੰ ਪੁੱਛ ਕੇ ਜਾਂ ਆਪਣੇ ਟ੍ਰੇਨਰ ਨੂੰ ਪੁੱਛ ਕੇ ਤੁਸੀਂ ਯੂਜ਼ ਕਰ ਸਕਦੇ ਹੋ।
ਮਤਲਬ ਜੇ ਅਸੀਂ ਵੈਜ ਦੇ ਵਿੱਚ ਜਾਂ ਨਾਨ ਵੈਜ ਦੇ ਵਿੱਚ ਵੀ ਓਵਰ ਪ੍ਰੋਟੀਨ ਲੈ ਲਾਂਗੇ, ਸਾਨੂੰ ਉਹਦਾ ਵੀ ਨੁਕਸਾਨ ਹੀ ਹੋਏਗਾ। ਸੇਮ ਚੀਜ਼ ਸਪਲੀਮੈਂਟ ਦੇ ਨਾਲ ਹੈ।
ਸਪਲੀਮੈਂਟਸ ਦੇ ਵਿੱਚ।
ਠੀਕ ਹੈ, ਤੇ ਤੁਸੀਂ ਹੋਰ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਕਿ ਸਪਲੀਮੈਂਟ ਕਿਸ ਤਰੀਕੇ ਨਾਲ ਉਹ ਯੂਜ਼ ਕਰਨ, ਕਿਸ ਵੇ ਨਾਲ ਯੂਜ਼ ਕਰਨ ਤੇ ਕਿਹੜਾ ਵੇ ਪ੍ਰੋਟੀਨ ਇੱਕ ਤੁਸੀਂ ਦੱਸਿਆ ਕਿ ਸਭ ਤੋਂ ਬੈਸਟ ਹੁੰਦਾ, ਉਸ ਤੋਂ ਇਲਾਵਾ ਜੇ ਉਹਨਾਂ ਨੇ ਸਪਲੀਮੈਂਟ ਕੋਈ ਯੂਜ਼ ਕਰਨਾ ਹੋਵੇ ਤੇ ਕਿਹੜੇ ਕਿਹੜੇ ਉਹ ਯੂਜ਼ ਕਰ ਸਕਦੇ ਨੇ?
ਦੇਖੋ ਜੀ, ਸਪਲੀਮੈਂਟਸ ਤੁਸੀਂ ਯੂਜ਼ ਕਰਨੇ ਨੇ, ਹਰ ਕਿਸੇ ਦੀ ਅਲੱਗ-ਅਲੱਗ ਬਾਡੀ ਹੈ ਔਰ ਬਾਡੀ ਦੀ ਅਲੱਗ-ਅਲੱਗ ਨੀਡ ਹੈ। ਤੁਸੀਂ ਕੋਈ ਵੀ ਸਪਲੀਮੈਂਟ ਯੂਜ਼ ਕਰਨਾ ਚਾਹੁੰਦੇ ਹੋ, ਆਪਣੇ ਟ੍ਰੇਨਰ ਨੂੰ ਜ਼ਰੂਰ ਪੁੱਛੋ। ਦੇਖੋ, ਬੈਸਟ ਤਾਂ ਜਿਹੜਾ ਵੇ ਪ੍ਰੋਟੀਨ ਹੈ, ਉਹ ਤਾਂ ਤੁਹਾਨੂੰ ਬਾਡੀ ਨੂੰ ਜ਼ਰੂਰੀ ਹੈ ਹੀ ਹੈ, ਕਿਉਂਕਿ ਨਾਰਮਲੀ ਸਾਡੇ ਡੇ ਦੇ ਵਿੱਚ ਪ੍ਰੋਟੀਨ ਲੈਵਲ ਪੂਰਾ ਨਹੀਂ ਹੋ ਪਾਉਂਦਾ। ਉਸ ਕਰਕੇ ਤੁਹਾਨੂੰ ਪ੍ਰੋਟੀਨ ਲੈਣਾ ਤਾਂ ਜ਼ਰੂਰੀ ਹੈ ਸਪਲੀਮੈਂਟ ਦੇ ਵਿੱਚ। ਜੇ ਤੁਸੀਂ ਨੈਚੁਰਲ ਲਗਾ ਰਹੇ ਹੋ, ਤੁਹਾਡਾ ਡੇਲੀ ਆਪਣੀ ਡਾਈਟ ਦੇ ਵਿੱਚ ਤੁਹਾਡਾ ਪ੍ਰੋਟੀਨ ਪੂਰਾ ਹੋ ਰਿਹਾ, ਫਿਰ ਤੁਹਾਨੂੰ ਸਪਲੀਮੈਂਟ ਲੈਣ ਦੀ ਜ਼ਰੂਰਤ ਬਿਲਕੁਲ ਵੀ ਨਹੀਂ ਹੈ।
ਤੇ ਸਪਲੀਮੈਂਟ ਲੈਣ ਤੋਂ ਪਹਿਲੇ ਕੀ ਬਾਡੀ ਨੂੰ ਇੱਕ ਵਾਰੀ ਪਹਿਲੇ ਚੈੱਕ ਕਰਵਾਉਣਾ ਚਾਹੀਦਾ ਹੈ ਜਾਂ ਕਿਸੇ ਡਾਕਟਰ ਨੂੰ ਵੀ ਸਲਾਹ ਲੈਣੀ ਚਾਹੀਦੀ ਹੈ? ਕੀ ਇਹ ਜ਼ਰੂਰੀ ਹੈ ਚੀਜ਼ਾਂ?
ਦੇਖੋ, ਇਹ ਚੀਜ਼ਾਂ ਬਹੁਤ ਜ਼ਰੂਰੀ ਨੇ। ਅੱਜ ਦੇ ਟਾਈਮ ਦੇ ਵਿੱਚ ਜਿੱਥੇ ਤੁਸੀਂ ਦੇਖ ਰਹੇ ਹੋ ਮੋਸਟਲੀ ਸਾਰਿਆਂ ਦਾ ਫੈਟੀ ਲਿਵਰ ਚੱਲ ਰਿਹਾ, ਚਾਹੇ ਉਹ ਸਪਲੀਮੈਂਟ ਯੂਜ਼ ਨਹੀਂ ਕਰ ਰਿਹਾ, ਚਾਹੇ ਉਹ ਕਰ ਰਿਹਾ।
ਹੂੰ ਹੂੰ
ਤੁਸੀਂ ਆਪਣੇ ਬਾਡੀ ਦੇ ਵਿੱਚ ਜਿਹੜੇ ਬਾਡੀ ਚੈੱਕਅਪ ਹੁੰਦੇ ਨੇ, ਤੁਸੀਂ ਆਫਟਰ 6 ਮੰਥ ਕਰਾ ਸਕਦੇ ਹੋ। ਤੁਹਾਨੂੰ ਉਹਦੇ ਨਾਲ ਪਤਾ ਲੱਗ ਜਾਊਗਾ ਕਿ ਤੁਹਾਡੀ ਬਾਡੀ ਦੇ ਆਰਗਨਸ ਕਿਹੜੇ-ਕਿਹੜੇ ਠੀਕ ਨੇ ਜਾਂ ਕਿੱਦਾਂ ਫੰਕਸ਼ਨ ਕਰ ਰਹੇ ਨੇ। ਉਸ ਹਿਸਾਬ ਨਾਲ ਤੁਸੀਂ ਆਪਣਾ ਸਪਲੀਮੈਂਟ ਯੂਜ਼ ਕਰ ਸਕਦੇ ਹੋ।
ਠੀਕ ਹੈ, ਤੇ ਇਹ ਤਾਂ ਅਸੀਂ ਹੁਣ ਜਾਣੇ ਆ ਤੁਹਾਡੇ ਕੋਲੋਂ ਸਪਲੀਮੈਂਟ ਦੇ ਫਾਇਦੇ ਵੀ ਤੇ ਨੁਕਸਾਨ ਵੀ। ਜਾਂਦੇ ਜਾਂਦੇ ਹੁਣ ਤੁਸੀਂ ਸਾਡੀ ਆਡੀਅੰਸ ਨੂੰ ਕੀ ਇੱਕ ਮੈਸੇਜ ਦੇਣਾ ਚਾਹੋਗੇ ਕਿ ਜਿਹਦੇ ਨਾਲ ਉਹ ਬਾਡੀ ਵੀ ਵਧੀਆ ਬਣਾ ਸਕਣ, ਕਿਉਂਕਿ ਅੱਜ ਕੱਲ੍ਹ ਹਰ ਬੰਦੇ ਦਾ ਸ਼ੌਂਕ ਹੈ ਕਿ ਮੈਂ ਆਪਣੀ ਬਾਡੀ ਵੀ ਵਧੀਆ ਬਣਾਵਾਂ, ਗਰੂਮ ਵੀ ਵਧੀਆ ਹੋਵਾਂ, ਸਪਲੀਮੈਂਟ ਵੀ ਯੂਜ਼ ਕਰਾਂ, ਤੇ ਕਈ ਕਹਿੰਦੇ ਸਪਲੀਮੈਂਟ ਯੂਜ਼ ਨਾ ਕਰਾਂ ਬਿਨਾਂ ਉਹ ਤੋਂ। ਤੁਸੀਂ ਕੀ ਇੱਕ ਮੈਸੇਜ ਦੇਣਾ ਚਾਹੋਗੇ ਦਰਸ਼ਕਾਂ ਨੂੰ?
ਦੇਖੋ, ਦਰਸ਼ਕਾਂ ਨੂੰ ਮੇਰਾ ਮੈਸੇਜ ਹੈਗਾ, ਸਭ ਤੋਂ ਪਹਿਲੇ ਤਾਂ ਤੁਸੀਂ ਆਪਣੀ ਬੈਲੈਂਸ ਡਾਈਟ ਰੱਖੋ। ਜੇ ਤੁਸੀਂ ਨਾਰਮਲ ਵਰਕਆਊਟ ਕਰ ਰਹੇ ਹੋ, ਤੁਹਾਨੂੰ ਬੈਲੈਂਸ ਡਾਈਟ ਦੇ ਵਿੱਚ ਤੁਹਾਨੂੰ ਪ੍ਰੋਟੀਨ ਲੈਣ ਦੀ ਲੋੜ ਨਹੀਂ ਪੈਣੀ, ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਨਹੀਂ ਪੈਣੀ, ਕਿਉਂਕਿ ਤੁਹਾਡਾ ਪ੍ਰੋਟੀਨ ਲੈਵਲ ਸਾਰਾ ਕੁਝ ਤੁਹਾਨੂੰ ਬੈਲੈਂਸ ਡਾਈਟ ਦੇ ਵਿੱਚ ਮਿਲ ਜਾਣਾ। ਉਹ ਡਾਈਟ ਤੁਸੀਂ ਆਪਣੇ ਟ੍ਰੇਨਰ ਤੋਂ ਲਿਖਵਾ ਸਕਦੇ ਹੋ ਜਾਂ ਤੁਸੀਂ ਆਪਣੇ ਪਰਸਨਲ ਡਾਈਟੀਸ਼ੀਅਨ ਤੋਂ ਵੀ ਲਿਖਵਾ ਸਕਦੇ ਹੋ।
ਮੋਸਟਲੀ ਕਰਨਾ ਕੀ, ਬਸ ਓਵਰਡੋਜ਼ ਨਹੀਂ ਲੈਣੀ ਸਪਲੀਮੈਂਟ ਦੀ ਜੇ ਤੁਸੀਂ ਸਪਲੀਮੈਂਟ ਯੂਜ਼ ਕਰ ਰਹੇ ਹੋ। ਮੇਰਾ ਸਾਰਿਆਂ ਨੂੰ ਇਹੀ ਕਹਿਣਾ ਕਿ ਜੇ ਤੁਸੀਂ ਸਪਲੀਮੈਂਟ ਯੂਜ਼ ਕਰਦੇ ਹੋ ਤਾਂ ਪਲੀਜ਼ ਓਵਰਡੋਜ਼ ਨਾ ਕਰੋ ਔਰ ਤਰੀਕੇ ਨਾਲ ਯੂਜ਼ ਕਰੋ, ਆਪਣੇ ਟ੍ਰੇਨਰ ਨੂੰ ਪੁੱਛ ਕੇ ਯੂਜ਼ ਕਰੋ।
ਓਕੇ, ਸੋ ਇਹ ਤਾਂ ਅਸੀਂ ਜਾਣੇ ਸਪਲੀਮੈਂਟ ਦੇ ਕੀ ਕੀ ਫਾਇਦੇ ਨੇ ਤੇ ਕੀ ਕੀ ਨੁਕਸਾਨ ਨੇ। ਤੇ ਤੁਹਾਨੂੰ ਕੋਈ ਵੀ ਇਸ ਟੌਪਿਕ ਨੂੰ ਲੈ ਕੇ ਡਾਊਟ ਹੈ ਜਾਂ ਕੁਐਸਚਨ ਹੈ, ਤੁਸੀਂ ਸਾਨੂੰ ਥੱਲੇ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਤੁਹਾਡੇ ਕੁਐਸਚਨਸ ਦਾ ਜਵਾਬ ਅਸੀਂ ਜ਼ਰੂਰ ਦਵਾਂਗੇ। ਸੋ ਚਲਦੇ ਹਾਂ ਹੁਣ, ਸਾਨੂੰ ਇਜਾਜ਼ਤ ਦਿਓ, ਅਗਲੀ ਵਾਰੀ ਫੇਰ ਮਿਲਾਂਗੇ ਇੱਕ ਨਵੀਂ ਜਗ੍ਹਾ ਦੇ ਉੱਤੇ। ਧੰਨਵਾਦ।